ਭਾਈ ਸਾਹਿਬ ਦੀ ਜਿਹੜੀ ਇਹ ਬਾਂਹ ਹੈ, ਨਕਲੀ ਅੰਗ ਹੁੰਦੇ ਨੇ, ਉਸ ਦੀ ਇਹ ਬਾਂਹ ਹੈ, ਸੱਜੀ ਬਾਂਹ ਹੈ। ਤੁਸੀਂ ਦੇਖੋ, ਸਾਰੇ ਕੰਮ ਸੱਜੇ ਹੱਥ ਨਾਲ ਹੁੰਦੇ ਨੇ, ਦਸਤਾਰ ਵੀ ਸਜਾਉਂਦੇ ਨੇ। ਤੇ ਜਿਹੜੇ ਅੱਜ ਡਿਪਰੈਸ਼ਨ ਦੇ ਵਿੱਚ ਨੇ, ਜਿਹੜੇ ਲੋਕ ਸਭ ਕੁਝ ਹੁੰਦਿਆਂ ਹੋਇਆਂ ਜਿਹਨੂੰ ਕਹਿ ਲਓ ਬਈ ਚਿਹਰੇ ਉਤਰੇ ਹੋਏ ਨੇ, ਸੇਵਾ ਨਿਭਾ ਰਹੇ ਹੋ, ਇਹ ਕਿਹੜੀ ਐਸੀ ਚੀਜ਼ ਤੁਹਾਨੂੰ ਪ੍ਰੇਰਦੀ ਹੈ ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਫਿਰ ਵੀ ਗੁਰਸਿੱਖੀ ਕਾਇਮ ਰੱਖੀ ਹੈ ਤੇ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹਨੂੰ ਵੱਡੇ ਲੈਵਲ ਤੇ ਤੁਸੀਂ ਕਰ ਰਹੇ ਹੋ, ਤੇ ਫਿਰ ਸ਼ਕਤੀ ਕੀ ਕੰਮ ਕਰ ਰਹੀ ਹੈ?
ਜੀ। ਜੀ, ਇਹ ਸ਼ਬਦ ਦੀ ਸ਼ਕਤੀ ਹੈ। ਜ਼ਿੰਦਗੀ ਸਾਰੀ ਮੁਸ਼ਕਲਾਂ ਦੀ ਭਰੀ ਹੈ।
ਜੀ।
ਸੋ ਹਰ ਕਦਮ ਕਦਮ ਤੇ ਮੁਸ਼ਕਲ ਹੈ।
ਜੀ।
ਜੇ ਤੁਸੀਂ ਨਹੀਂ ਉਸ ਨੂੰ ਈਜ਼ੀਲੀ ਲੈ ਲਓਗੇ ਤਾਂ ਤੁਹਾਡੇ ਲਈ ਬਿਹਤਰ ਹੈ।
ਜੀ।
ਤੁਸੀਂ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦੇਖ ਲਓ, ਇਹ ਸਾਰਾ ਇਤਿਹਾਸ ਸਾਡਾ ਸੰਘਰਸ਼ਮਈ ਹੈ।
ਜੀ। ਪਰ ਜਿਨ੍ਹਾਂ ਕੋਲ ਪੂਰੇ ਅੰਗ ਪੈਰ ਨੇ, ਉਹ ਘਰਾਂ ਦੇ ਵਿੱਚ ਵਧੀਆ ਗੱਡੀਆਂ ਨੇ, ਸਭ ਕੁਝ ਹੈ, ਫਿਰ ਵੀ ਉਹ ਕਿਉਂ ਇਸ ਤਰ੍ਹਾਂ ਸੁਣਦੇ ਹਾਂ ਆਪਾਂ ਕਿ ਜੀ ਡਿਪਰੈਸ਼ਨ ਹੋ ਰਿਹਾ ਹੈ, ਸਟ੍ਰੈਸ ਬਹੁਤ ਹੈ, ਇਹਦਾ ਕੀ ਕਾਰਨ ਮਹਿਸੂਸ ਕਰਦੇ ਹੋ?
ਇਹਦਾ ਕਾਰਨ ਇਹ ਹੈ ਕਿ ਸਾਨੂੰ ਗੁਰੂ ਦੇ ਸ਼ਬਦ ਤੇ ਵਿਸ਼ਵਾਸ ਨਹੀਂ ਹੈ।
ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ ਵਾਲੀ ਗੱਲ ਹੈ।
ਜੀ।
ਸਤਿਕਾਰਯੋਗ ਦਰਸ਼ਕੋ, ਇਸ ਵੇਲੇ ਤੁਸੀਂ ਵੇਖ ਰਹੇ ਹੋ ਅਮਰੀਕਨ ਪੰਜਾਬੀ ਚੈਨਲ ਤੇ ਨਾਲ United Social Post ਦੇ ਉੱਪਰ ਇਸ ਵੀਡੀਓ ਨੂੰ ਤੁਸੀਂ ਵੇਖੋਗੇ। ਅੱਜ ਮੈਂ ਐਸੀ ਪਿਆਰੀ ਸ਼ਖਸੀਅਤ ਨਾਲ ਤੁਹਾਡੀ ਜਿਹਨੂੰ ਕਹਿ ਲਓ ਇਹਨਾਂ ਨੂੰ ਰੂਬਰੂ ਕਰਾਉਣ ਜਾ ਰਿਹਾ, ਜਿਹੜੇ ਆਪਣੇ ਆਪ ਦੇ ਵਿੱਚ ਸਾਨੂੰ ਕੁਝ ਗੱਲਾਂ ਐਸੀਆਂ ਸਾਹਮਣੇ ਰੱਖਣਗੇ ਜਿਹੜੇ ਕਿ ਅੱਜ ਦੇ ਅਜੋਕੇ ਸਮੇਂ ਦੇ ਲਈ ਬਹੁਤ ਲੋੜ ਹੈ, ਪੰਥਕ ਤੌਰ ਤੇ, ਕੌਮੀ ਤੌਰ ਤੇ, ਇੱਕ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਇਨਸਾਨ ਨੂੰ ਉਸ ਜਿਹੜੀ ਕਹਿ ਲਓ ਦਵਾਈ ਦੀ ਮੈਂ ਕਹੂੰਗਾ ਲੋੜ ਹੈ। ਦਵਾਈ ਗੁਰੂ ਨੇ ਸਾਨੂੰ ਦਿੱਤੀ ਹੋਈ ਹੈ, ਉਹ ਕੀ ਹੈ ਉਹਦਾ ਖੁਲਾਸਾ ਆਪਾਂ ਕਰਾਂਗੇ। ਜਿਵੇਂ ਮਹਾਰਾਜ ਨੇ ਕਿਹਾ ਸਾਂਝ ਕਰੀਜੈ ਗੁਣਹ ਕੇਰੀ ਛੋੜ ਅਵਗੁਣ ਚੱਲੀਐ ਵਾਲੇ ਪਵਿੱਤਰ ਪੰਕਤੀ ਦੇ ਮੁਤਾਬਕ ਸਾਡੇ ਨਾਲ ਅੱਜ ਸ਼ਾਮਲ ਨੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ। ਇੱਥੇ ਇੱਕ ਤੁਸੀਂ ਵੇਖ ਰਹੇ ਹੋ ਛੋਟੀ ਜੀ ਬਿਲਡਿੰਗ ਹੈ ਕਹਿਣ ਨੂੰ, ਪਰ ਇਸ ਦੇ ਵਿੱਚ ਬੜਾ ਹੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਜਿੱਥੇ ਪ੍ਰਕਾਸ਼ ਹੈ, ਉੱਥੇ ਇਹ ਉਸ ਰੌਸ਼ਨੀ ਦੇ ਵਿੱਚ, ਗੁਰੂ ਸ਼ਬਦ ਦੀ ਰੌਸ਼ਨੀ ਦੇ ਵਿੱਚ ਇੱਥੇ ਕੀਰਤਨ ਤੇ ਡਿਊਟੀ ਨਿਭਾਉਂਦੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਦੀ ਮਾੜੀ ਜਿਹੀ ਇੱਕ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸਾਂ ਕਿ ਭਾਈ ਸਾਹਿਬ ਦੀ ਜਿਹੜੀ ਇਹ ਬਾਂਹ ਹੈ, ਇਹਦੇ ਵਿੱਚ ਇਹਨਾਂ ਨੇ ਆਪਣਾ ਜਿਹੜਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਜਿਹੜੇ ਨਕਲੀ ਅੰਗ ਹੁੰਦੇ ਨੇ, ਉਸ ਦੀ ਇਹ ਬਾਂਹ ਹੈ, ਸੱਜੀ ਬਾਂਹ ਹੈ। ਤੁਸੀਂ ਦੇਖੋ ਸਾਰੇ ਕੰਮ ਸੱਜੇ ਹੱਥ ਨਾਲ ਹੁੰਦੇ ਨੇ, ਦਸਤਾਰ ਵੀ ਸਜਾਉਂਦੇ ਨੇ। ਸੋ ਅੱਜ ਇਹਨਾਂ ਕੋਲੋਂ ਜਾਣਨਾ ਚਾਹਾਂਗੇ ਕਿ ਜਿਹੜਾ ਇਹਨਾਂ ਨਾਲ ਹਾਦਸਾ ਹੋਇਆ, ਲੰਮੇ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਕਿਸ ਸਬਰ ਸੰਤੋਖ ਨਾਲ, ਚੜ੍ਹਦੀਕਲਾ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ। ਭਾਈ ਸਾਹਿਬ, ਇਹਦੇ ਪਿੱਛੇ ਰਾਜ਼ ਕੀ ਹੈ, ਉਹ ਅਸੀਂ ਜਾਣਨਾ ਚਾਹਾਂਗੇ ਜੀ।
ਪਹਿਲਾਂ ਤਾਂ ਜੀ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਔਰ ਆਪ ਜੀ ਦੇ ਸਮੂਹ ਚੈਨਲ ਤੇ ਜੋ ਦਰਸ਼ਕ ਹਨ ਉਹਨਾਂ ਨੂੰ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਹਿਬ, ਆਪ ਜੀ ਨੇ ਮੇਰੇ ਜੀਵਨ ਬਾਰੇ ਥੋੜਾ ਪੁੱਛਿਆ ਹੈ ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ, ਮੇਰੇ ਹੈਪਨ 95 ਦੇ ਵਿੱਚ ਹੋ ਗਈ ਸੀ।
ਜੀ।
ਜਦੋਂ
ਦਰਸ਼ਕੋ, ਨੋਟ ਕਰਨ ਵਾਲੀ ਗੱਲ ਹੈ, 1995, ਅੱਜ 2025 ਹੈ। ਭਾਈ ਸਾਹਿਬ ਜਾਰੀ ਰੱਖੋ ਜੀ।
ਜੀ। ਤੋ 1995 ਚ ਮੈਂ ਮੈਟ੍ਰਿਕ ਪਾਸ ਕਰਤੇ ਤੇ ਇਲੈਕਟ੍ਰਿਕ ਸ਼ਾਰਟ ਮੇਰੇ ਲੱਗ ਗਿਆ ਸੀਗਾ।
ਜੀ।
ਤੇ ਪਹਿਲਾਂ ਮੈਂ ਤਬਲਾ ਵਾਦਕ ਸੀਗਾ, ਮੈਂ ਪਿਤਾ ਜੀ ਦੇ ਨਾਲ ਤਬਲਾ ਵਜਾਉਂਦਾ ਸੀਗਾ, ਕਿਉਂਕਿ ਇਹ ਸਾਡਾ ਜਿਹੜਾ ਇਹ ਖਾਨਦਾਨੀ ਹੀ ਕੰਮ ਹੈ।
ਜੀ। ਜੀ।
ਮੇਰੇ ਚਾਚੇ ਜੀ, ਮੇਰੇ ਦਾਦਾ ਜੀ ਢਾਡੀ ਸਨ, ਮੇਰੇ ਚਾਚਾ ਜੀ ਢਾਡੀ ਸਨ।
ਜੀ। ਸੋ ਪੂਰਨ ਗੁਰਸਿੱਖ ਪਰਿਵਾਰ ਤੋਂ ਇਹ ਬਿਲੋਂਗ ਕਰਦੇ ਨੇ। ਦਾਦੇ, ਚਾਚੇ, ਪਿਤਾ ਜੀ, ਮਤਲਬ ਕੋਈ ਤਬਲਾ ਵਜਾਉਂਦਾ, ਕੋਈ ਹਾਰਮੋਨੀਅਮ ਤੇ ਸੇਵਾ ਕਰ ਰਿਹਾ, ਕੋਈ ਢਾਡੀ ਨੇ। ਸੋ ਪਿਤਾ ਪੁਰਖੀ ਗੁਰਸਿੱਖੀ ਪਰਿਵਾਰ ਦੇ ਵਿੱਚ ਹੈ।
ਜੀ ਜੀ ਜੀ।
ਕਮਾਲ ਦੀ ਗੱਲ ਹੈ ਜੀ। ਭਾਈ ਸਾਹਿਬ
ਸੋ ਮੇਰੇ ਵੱਡੇ ਬ੍ਰਦਰ ਨੇ ਭਾਈ ਸਾਹਿਬ ਭਾਈ ਗੁਰਦੀਪ ਸਿੰਘ ਸ਼ਾਨ, ਉਹ ਯੂਕੇ 'ਚ ਰਹਿੰਦੇ ਨੇ। ਮੇਰੇ ਉਹ ਤੋਂ ਛੋਟੇ, ਮੇਰੇ ਤੋਂ ਦੋਨੇ ਵੱਡੇ ਹਨ।
ਜੀ।
ਉਹ ਵੀ ਕੀਰਤਨ ਦੀ ਲਾਈਨ ਵਿੱਚ ਹੀ ਹਨ।
ਜੀ।
ਅੱਗੋਂ ਮੇਰੇ ਜਿਹੜੇ ਭਤੀਜੇ ਹਨ ਉਹ ਵੈਲ ਐਜੂਕੇਸ਼ਨ ਕੇਟਰ ਨੇ, ਬਹੁਤ ਪੜ੍ਹੇ ਲਿਖੇ ਹਨ।
ਜੀ।
ਇੱਕ ਵਕੀਲ ਨੇ, ਇੱਕ ਸੌਫਟਵੇਅਰ ਇੰਜੀਨੀਅਰ ਹਨ, ਇੱਕ ਮੇਰੀ ਬਿਟੀਆ ਭਤੀਜੀ ਜਿਹੜੀ ਉਹ ਹੀਥਰੋ ਏਅਰਪੋਰਟ ਤੇ ਆਫੀਸਰ ਲੱਗੀ ਹੋਈ ਹੈ ਇਮੀਗ੍ਰੇਸ਼ਨ 'ਚ।
ਜੀ। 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 ਬਹੁਤ ਕਮਾਲ, ਬਹੁਤ ਕਮਾਲ।
ਸੋ ਪੜ੍ਹਾਈ ਦੇ ਨਾਲ ਨਾਲ
ਪਰਿਵਾਰ ਦਾ ਬੜਾ ਤਕੜਾ ਪਿਛੋਕੜ ਹੈ ਗੁਰਸਿੱਖੀ ਦਾ ਵੀ ਤੇ ਅੱਗੇ ਐਜੂਕੇਸ਼ਨ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ। ਕਮਾਲ ਦੀ ਗੱਲ ਹੈ
ਉਹਨਾਂ ਨੇ ਕੀਰਤਨ ਲਾਈਨ, ਗੁਰਸਿੱਖ ਨੇ, ਅੰਮ੍ਰਿਤਧਾਰੀ ਨੇ, ਔਰ ਆਪਣੀ ਜੌਬ ਤੋਂ ਅਲੱਗਾ ਭਾਈ ਸਾਹਿਬ ਦੇ ਨਾਲ ਕੀਰਤਨ ਵੀ ਕਰਾਉਂਦੇ ਨੇ।
ਜੀ। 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 ਪਰ ਭਾਈ ਸਾਹਿਬ, ਜੇ ਆਪਾਂ ਮੁੜ ਕੇ ਆਈਏ, ਇਹ ਤਾਂ ਬਹੁਤ ਖੂਬਸੂਰਤ ਪਿਆਰੀ ਗੱਲ ਪਰਿਵਾਰ ਦੇ ਪਿਛੋਕੜ ਬਾਰੇ ਕੀਤੀ ਹੈ, ਪਰ ਜਿਹੜੀ ਤੁਸੀਂ ਫਿਰ 1995 ਤੋਂ ਲੈ ਕੇ ਹੁਣ ਤੱਕ ਗੁਰੂ ਮਹਾਰਾਜ ਦੀ ਜਿਹੜੀ ਬਾਰਗਾਹ ਦੇ ਵਿੱਚ ਰਹਿ ਕੇ ਇਹ ਸੇਵਾ ਨਿਭਾ ਰਹੇ ਹੋ, ਇਹ ਕਿਹੜੀ ਐਸੀ ਚੀਜ਼ ਤੁਹਾਨੂੰ ਪ੍ਰੇਰਦੀ ਹੈ?
ਬਹੁਤ ਜੀ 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 ਜੀ।
ਅੱਜ ਤਾਂ ਪੰਜਾਬ ਦੇ ਵਿੱਚੋਂ ਅਸੀਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਕੋਈ ਕਹਿੰਦਾ ਜੀ ਮੈਨੂੰ ਕਮੇਟੀ ਪੈਸੇ ਨਹੀਂ ਦਿੰਦੀ, ਮੈਨੂੰ ਆਹ ਪ੍ਰੋਬਲਮ ਹੈ, ਜਿਹੜੀਆਂ ਕਿ ਪ੍ਰੋਬਲਮਾਂ ਹਨ। ਦਰਸ਼ਕੋ, ਇਹ ਵਿਸ਼ੇ ਤੇ ਆਪਾਂ ਗੱਲ ਅੱਗੇ ਕਰਦੇ ਰਵਾਂਗੇ, ਪਰ ਇਹ ਜਿੱਥੇ ਗੱਲ ਹੈ ਕਿ ਗ੍ਰੰਥੀ ਸਿੰਘਾਂ ਨੂੰ, ਆਪਣੇ ਕੀਰਤਨੀਆਂ ਸਿੰਘਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਅੱਜ ਦੀਆਂ ਨਹੀਂ ਹਨ, ਇਹ ਬਹੁਤ ਲੰਮੇ ਸਮੇਂ ਤੋਂ ਚੱਲ ਰਹੀਆਂ ਹਨ। ਸ਼ਾਇਦ ਮੈਂ ਕਹਿ ਲਾਂ ਵੀ ਇਹ ਜਦੋਂ ਦਾ ਸਿੱਖ ਰਾਜ ਗਿਆ ਉਸ ਤੋਂ ਬਾਅਦ 1947 ਤੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਵੱਧਦੀਆਂ ਗਈਆਂ ਨੇ, ਘਟੀਆਂ ਨਹੀਂ। ਇਹ ਵਿਸ਼ੇ ਤੇ ਆਪਾਂ ਫੇਰ ਗੱਲ ਕਰਾਂਗੇ, ਪਰ ਜਿਹੜੇ ਦਸਤਾਰ ਉਤਾਰ ਕੇ, ਗਾਤਰਾ ਉਤਾਰ ਕੇ ਅੱਜ ਭਾਈ ਸਾਹਿਬ ਪੰਜਾਬ ਦੀ ਧਰਤੀ ਤੋਂ ਭੇਜਦੇ ਨੇ ਵੀਡੀਓ ਬਣਾ ਕੇ ਕਿ ਅਸੀਂ ਤਾਂ ਜੀ ਧਰਮ ਛੱਡਿਆ, ਤੇ ਤੁਸੀਂ ਇੰਨੀ ਔਖੀ ਪਰਿਸਥਿਤੀ ਦੇ ਵਿੱਚ ਹੋ ਕੇ, ਇੰਨੀਆਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਫਿਰ ਵੀ ਗੁਰਸਿੱਖੀ ਕਾਇਮ ਰੱਖੀ ਹੈ ਤੇ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਹੈ ਉਹਨੂੰ ਵੱਡੇ ਲੈਵਲ ਤੇ ਤੁਸੀਂ ਕਰ ਰਹੇ ਹੋ, ਆਪਣੀ ਉਹ ਕਹਿੰਦੇ ਨੇ ਪੂਰੀ ਵਾਹ ਲਾ ਰਹੇ ਨੇ। ਇਹਦੇ ਪਿੱਛੇ ਸ਼ਕਤੀ ਕੀ ਕੰਮ ਕਰ ਰਹੀ ਹੈ?
ਜੀ? ਇਹ ਸ਼ਬਦ ਦੀ ਸ਼ਕਤੀ ਹੈ ਜੀ।
ਜੀ, ਕਮਾਲ ਦੀ ਗੱਲ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੇਖੋ ਸਾਡਾ ਜਿਹੜਾ ਇਤਿਹਾਸ ਹੀ ਹੈ, ਤੁਸੀਂ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦੇਖ ਲਓ, ਇਹ ਸਾਰਾ ਇਤਿਹਾਸ ਸਾਡਾ ਸੰਘਰਸ਼ਮਈ ਹੈ ਜੀ।
ਜੀ ਜੀ। ਗੌਰ ਕਰਨ ਵਾਲੀ ਗੱਲ ਹੈ ਦਰਸ਼ਕੋ ਕਿ ਜਿਹੜਾ ਸਾਰਾ ਗੁਰ ਇਤਿਹਾਸ ਹੈ ਸੰਘਰਸ਼ਮਈ ਹੈ, ਉੱਥੋਂ ਸੇਧ ਲੈ ਰਹੇ ਨੇ। ਜੀ
ਜੀ। ਉਹਨਾਂ ਮੇਰੇ ਹੈਪਨ ਹੋ ਗਈ, ਮੈਂ ਆਪਣਾ ਕੋਈ ਉਲਾਮਾ ਨਹੀਂ ਕਿਸੇ ਨੂੰ ਮਹਾਰਾਜ ਨੂੰ ਦਿੱਤਾ, ਜੋ ਹੋ ਗਿਆ ਉਹ ਮਹਾਰਾਜ ਦੇ ਭਾਣੇ ਵਿੱਚ ਹੀ ਹੈ।
ਜੀ।
ਇੰਨਾ ਇੰਨਾ ਕੁਝ ਹੋ ਗਿਆ ਗੁਰੂ ਸਾਹਿਬ ਜੀ ਦੇ।
ਪਰ ਭਾਈ ਸਾਹਿਬ ਅੱਜ ਤੱਕ ਲੋਕ ਕਹਿੰਦੇ ਨੇ ਭਾਣਾ ਮਤਲਬ ਕਹਿ ਕੇ ਫੇਰ ਉਹ ਆਪਣਾ ਮਨ ਮਰਜ਼ੀ ਕਰਦੇ ਨੇ ਵੀ ਇਹ ਵੀ ਜਿਵੇਂ ਉਹ ਕਹਿੰਦੇ ਨੇ ਕਿ ਆਪਣੇ, ਮਾਫ ਕਰਨਾ ਦਰਸ਼ਕੋ, ਸਾਡਾ ਕਿਸੇ ਨੂੰ ਟਕੋਰ ਲਾਉਣ ਦਾ ਮਕਸਦ ਨਹੀਂ ਹੈ।
ਜੀ ਜੀ
ਗੁਰਸਿੱਖਾਂ ਦੇ ਘਰੇ ਜਨਮ ਲੈ ਕੇ ਦਾੜ੍ਹੀ ਕੇਸ ਰੱਖੇ ਨਹੀਂ ਹੁੰਦੇ, ਮੂੰਹ ਕੂਚੀ ਫੇਰੀ ਹੁੰਦੀ ਹੈ, ਉਹਨਾਂ ਨੂੰ ਜਦੋਂ ਭਾਈ ਸਾਹਿਬ ਵਰਗੇ ਸਾਡੇ ਵਰਗੇ ਕੋਈ ਕਹਿੰਦਾ ਕਿ ਭਾਈ ਕੇਸ ਰੱਖ ਲਓ, ਉਹ ਜਦੋਂ ਗੁਰੂ ਦਾ ਹੁਕਮ ਹੋਏਗਾ, ਕੀ ਇਹ ਉਹਨਾਂ ਦਾ ਤਰਕ ਠੀਕ ਹੈ?
ਜੀ। ਨਹੀਂ ਜੀ, ਇਹ ਬਿਲਕੁਲ ਤਰਕ ਠੀਕ ਨਹੀਂ।
ਜੀ
ਜੇ ਇਹ ਤਰਕ ਇਸ ਤਰ੍ਹਾਂ ਹੁੰਦਾ ਹੁੰਦਾ ਤੇ ਫਿਰ ਸਾਹਿਬ ਧੰਨ ਗੁਰੂ ਕਲਗੀ ਪਾਤਸ਼ਾਹ ਜੀ ਨੂੰ ਪੰਥ ਸਾਜਣ ਦੀ ਲੋੜ ਨਹੀਂ ਸੀਗੀ।
ਜੀ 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 ਜੀ।
ਠੀਕ ਹੈ ਜੀ। ਸੋ ਇਹ ਇੱਕ ਸਿਰਫ ਆਪਣੇ ਆਪ ਨੂੰ ਬਚਾਉਣ ਦਾ ਇੱਕ ਢੰਗ ਹੈ ਉਹਨਾਂ ਦਾ।
ਜੀ ਜੀ।
ਹਾਂਜੀ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਇੰਨੇ ਪੂਰਨੇ ਪਾ ਰੱਖੇ ਨੇ, ਸਾਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਿਤ ਹੋ ਕੇ ਆਪਣਾ ਜੀਵਨ ਜਿਹੜਾ ਜਿਉਣਾ ਚਾਹੀਦਾ।
ਜੀ
ਜਿਸ ਤਰ੍ਹਾਂ ਤੁਸੀਂ ਰਾਗੀ ਸਿੰਘਾਂ ਦੀ ਗੱਲ ਕੀਤੀ, ਸੋ ਰਾਗੀ ਸਿੰਘਾਂ ਦੀ ਪ੍ਰੋਬਲਮ ਹੈ ਆਪਣੇ ਸਾਰੇ ਤਬਕੇ ਦੀ, ਪਾਠੀ ਸਿੰਘਾਂ ਦੀ ਬਹੁਤ।
ਜੀ। ਪਾਠੀ ਸਿੰਘਾਂ ਦੀ ਹੈ, ਸਭ ਦੀ ਪ੍ਰੋਬਲਮ ਹੈ, ਪਰ ਕੀ ਇਹ ਜਾਇਜ਼ ਹੈ ਕਿ ਕਮੇਟੀ ਤੁਹਾਨੂੰ ਪੈਸੇ ਨਹੀਂ ਦੇ ਰਹੀ ਜਾਂ ਤੁਹਾਡਾ ਖਰਚੇ ਪੂਰੇ ਨਹੀਂ ਹੋ ਰਹੇ, ਤੁਸੀਂ ਆਪਣਾ ਬਾਣਾ ਲਾਹ ਦਿਓ ਤੇ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੋ ਵੀ ਇਸ ਧਰਮ ਦੇ ਵਿੱਚ ਕੁਝ ਨਹੀਂ ਹੈ?
ਹਾਂ ਜੀ
ਇਹਦੇ ਬਾਰੇ ਚੰਦ ਸ਼ਬਦਾਂ 'ਚ।
ਜੀ। ਉਹਨਾਂ ਨੂੰ ਸਿਰਫ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦੇ ਲਖਤੇ ਜਿਗਰ ਉਹਨਾਂ ਵੱਲ ਦੇਖਣਾ ਚਾਹੀਦਾ ਕਿ ਛੋਟੀ ਛੋਟੀ 9 ਤੇ 7 ਸਾਲ ਦੀ ਉਮਰ ਤੇ ਜਦੋਂ ਧੰਨ ਮਾਤਾ ਗੁਜਰ ਕੌਰ, ਸਰਸਾ ਤੇ ਵਿਛੋੜਾ ਪੈਂਦਾ, ਫਿਰ ਉਹ ਚੱਲਦੇ ਨੇ ਤੇ ਕਿੰਨੇ ਤਸੀਹੇ ਝੱਲਦੇ ਨੇ ਉਹ।
ਜੀ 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 ਜੀ
ਸੋ ਇਹ ਚੀਜ਼ ਨੂੰ ਮੱਦੇਨਜ਼ਰ ਨੂੰ ਰੱਖ ਕੇ ਸਾਨੂੰ ਦੇਖਣਾ ਚਾਹੀਦਾ। ਉਹਨਾਂ ਦੀ ਪ੍ਰੋਬਲਮ ਹੈ, ਉਹ ਸਾਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਪੂਰੀ ਦੁਨੀਆ ਨੂੰ ਹੀ ਪਤਾ ਜੀ।
ਜੀ। ਉਹ ਵਿਸ਼ਾ ਡਿਸਕਸ ਕਰਾਂਗੇ ਕਿਤੇ ਫੇਰ ਹੋਰ ਵੀ, ਤੇ ਉਹ ਵੀ ਉਹਨਾਂ ਵੱਲ ਵੀ ਗੌਰ ਹਰ ਇੱਕ ਨੂੰ ਕਰਨੀ ਚਾਹੀਦੀ ਹੈ, ਕਮੇਟੀਆਂ ਨੂੰ, ਸਾਨੂੰ ਸੰਗਤ ਦੇ ਰੂਪ ਦੇ ਵਿੱਚ।
ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜੀ।
ਪਰ ਜਿਹੜਾ ਇਹ ਹੈ ਨਾ ਕਿ ਅਸੀਂ ਤੁਹਾਡੇ ਕੋਲੋਂ ਚਾਹੁੰਦੇ ਹਾਂ ਵੀ ਜਿਹੜਾ ਇਹ ਤੁਹਾਡੀ ਚੜ੍ਹਦੀਕਲਾ ਦਾ 1995 ਤੋਂ ਲੈ ਕੇ 2025 ਦਾ ਦੌਰ ਆ ਗਿਆ ਅੱਜ, ਇੰਨਾ ਲੰਮਾ ਸਮਾਂ, ਤੁਹਾਨੂੰ ਮੁਸ਼ਕਲਾਂ ਨਹੀਂ ਆਈਆਂ?
ਜੀ, ਮੁਸ਼ਕਲਾਂ ਦਰਪੇਸ਼ ਹੁੰਦੀਆਂ ਹੀ ਆ ਜੀ।
ਜੀ
ਸੋ ਮੁਸ਼ਕਲਾਂ ਦੇ ਨਾਲ ਜੇ ਤੁਸੀਂ, ਜ਼ਿੰਦਗੀ ਸਾਰੀ ਮੁਸ਼ਕਲਾਂ ਦੀ ਭਰੀ ਹੈ, ਸੋ ਹਰ ਕਦਮ ਕਦਮ ਤੇ ਮੁਸ਼ਕਲ ਹੈ।
ਜੀ ਜੀ
ਜੇ ਤੁਸੀਂ ਨਹੀਂ ਉਸ ਨੂੰ ਈਜ਼ੀਲੀ ਲੈ ਲਓਗੇ ਤਾਂ ਤੁਹਾਡੇ ਲਈ ਬਿਹਤਰ ਹੈ
ਜੀ। ਪਰ ਜਿਨ੍ਹਾਂ ਕੋਲ ਪੂਰੇ ਅੰਗ ਪੈਰ ਨੇ, ਉਹ ਘਰਾਂ ਦੇ ਵਿੱਚ ਵਧੀਆ ਗੱਡੀਆਂ ਨੇ, ਸਭ ਕੁਝ ਹੈ, ਫਿਰ ਵੀ ਉਹ ਕਿਉਂ ਇਸ ਤਰ੍ਹਾਂ ਸੁਣਦੇ ਹਾਂ ਆਪਾਂ ਕਿ ਜੀ ਡਿਪਰੈਸ਼ਨ ਹੋ ਰਿਹਾ ਹੈ, ਸਟ੍ਰੈਸ ਬਹੁਤ ਹੈ, ਇਹਦਾ ਕੀ ਕਾਰਨ ਮਹਿਸੂਸ ਕਰਦੇ ਹੋ?
ਜੀ। ਜੀ, ਇਹਦਾ ਕਾਰਨ ਇਹ ਹੈ ਕਿ ਸਾਨੂੰ ਗੁਰੂ ਦੇ ਸ਼ਬਦ ਤੇ ਵਿਸ਼ਵਾਸ ਨਹੀਂ ਹੈ
ਕਮਾਲ ਦੀ ਗੱਲ ਹੈ, ਨੋਟ ਕਰਨ ਵਾਲਾ ਪੁਆਇੰਟ ਹੈ। ਵਿਸ਼ਵਾਸ ਹੀ ਨਹੀਂ, ਅਸੀਂ ਸਿਰਫ ਮੱਥੇ ਟੇਕ ਰਹੇ ਹਾਂ, ਪਰ ਜੋ ਗੁਰ ਨੇ ਕਿਹਾ, ਜੋ ਗੁਰ ਕਹੈ, ਉਹਦੇ ਤੇ ਅਸੀਂ ਬਿਲਕੁਲ ਅਮਲ ਨਹੀਂ ਕਰ ਰਹੇ, ਤੇ ਸਾਡੇ ਸਟ੍ਰੈਸ ਦਾ, ਆਪਣੇ ਡਿਪਰੈਸ਼ਨ ਦਾ, ਹੋਰ ਬਿਮਾਰੀਆਂ ਦਾ, ਅਲਾਮਤਾਂ ਦਾ ਕਾਰਨ ਭਾਈ ਸਾਹਿਬ ਇਹ ਦੱਸ ਰਹੇ ਨੇ।
ਜੀ।
ਜੀ
ਜੀ ਜੀ ਜੀ। ਸੋ ਜੇ ਤੁਹਾਨੂੰ ਪੂਰਨ ਵਿਸ਼ਵਾਸ ਹੈ ਤੇ ਗੁਰੂ ਸਾਹਿਬ ਜੀ ਆਪਣੇ ਆਪ ਤੁਹਾਨੂੰ ਰਸਤਾ ਦੇ ਦੇਣਗੇ।
ਜੀ। ਸੋ ਇਹਦੇ ਨਾਲ ਇੱਕ ਮੈਂ ਤੁਹਾਡੀ ਗੱਲ ਦੇ ਵਿੱਚ ਐਡ ਕਰ ਰਿਹਾ ਕਿ ਜਦੋਂ ਤੱਕ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ ਵਾਲੀ ਗੱਲ ਹੈ।
ਮੈਂ ਜੀ
ਜਿੰਨੀ ਦੇਰ ਤੱਕ ਕੰਮ ਸਫਾਈ ਦਾ ਚੱਲਣਾ ਨਹੀਂ, ਸਫਾਈ ਹੋਣੀ ਨਹੀਂ, ਤੇ ਗੰਦਗੀ ਦੇ ਨਾਲ ਬੰਦਾ ਫਿਰ ਆਲੇ ਦੁਆਲੇ ਦੇ ਵਿੱਚ ਕੀ ਸੁੱਖ ਲੈ ਸਕਦਾ।
ਜੀ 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 ਬਿਲਕੁਲ।
ਸੋ ਅਸੀਂ, ਮੇਰਾ ਖਿਆਲ ਹੈ ਭਾਈ ਸਾਹਿਬ ਦਾ ਜਿਹੜਾ ਵਿਚਾਰ ਹੈ ਉਸ ਤੋਂ ਸਹਿਜੇ ਸਮਝ ਰਹੇ ਹਾਂ ਕਿ ਸਾਨੂੰ ਗੁਰ ਕੀ ਮੱਤ ਤੂੰ ਲਹੇ ਇਆਨੇ, ਉਹ ਵਾਲੀ ਗੱਲ ਤੇ ਸਾਨੂੰ ਵਿਚਾਰ ਕਰਨਾ ਪੈਣਾ।
ਯਾਨੀ
ਤੇ ਭਾਈ ਸਾਹਿਬ ਨੇ ਬਹੁਤ ਕਮਾਲ ਦੀ ਗੱਲ ਕਹੀ ਹੈ ਕਿ ਛੋਟੇ ਸਾਹਿਬਜ਼ਾਦੇ ਸਾਡੀ ਪ੍ਰੇਰਨਾ ਸਰੋਤ ਨੇ ਹਰ ਵਕਤ, ਔਰ ਆਪਾਂ ਆਹ ਦਿਨ ਨੇ ਜਿਹੜੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਪੁਰਬ ਨੇ, ਉਹਨਾਂ ਨੂੰ ਮਨਾ ਰਹੇ ਹਾਂ।
ਜੀ ਜੀ ਜੀ
ਨਾਲ ਹੀ ਜੂਨ 1984 ਦਾ ਘੱਲੂਘਾਰਾ ਹੈ, ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹਮਲਾ ਹੈ, ਤੇ ਉਹਨਾਂ ਵਿੱਚ ਦੇਖ ਆਪਾਂ ਸਾਰਾ ਇਤਿਹਾਸ ਜਾਣਦੇ ਹਾਂ ਭਾਈ ਸਾਹਿਬ ਕਿ ਕੋਈ ਮਹੀਨੇ ਦਾ ਬੱਚਾ ਸੀ, ਕੋਈ 6 ਮਹੀਨੇ ਦਾ ਬੱਚਾ ਸੀ, ਕਿਸ ਤਰ੍ਹਾਂ ਉੱਥੋਂ ਦੀਆਂ ਜ਼ਾਲਮ ਸਰਕਾਰਾਂ ਦੇ ਜ਼ਾਲਮ ਮੁਲਾਜ਼ਮਾਂ ਨੇ ਗੋਲੀਆਂ ਦੇ ਬਰਸਟ ਮਾਰੇ ਔਰ ਕਿਵੇਂ ਠੁੱਡੇ ਮਾਰੇ, ਪ੍ਰੈਗਨੈਂਟ ਲੇਡੀਜ਼ ਦੇ ਢਿੱਡਾਂ ਦੇ ਵਿੱਚ ਠੁੱਡੇ ਮਾਰੇ, ਹਾਂਜੀ, ਔਰ ਪਿਸ਼ਾਬ ਤੱਕ ਪੀਣ ਲਈ ਮਜਬੂਰ ਕਰ ਦਿੱਤਾ ਗਿਆ ਉਸ ਪਵਿੱਤਰ ਬਾਰਗਾਹ ਦੇ ਵਿੱਚ।
ਜੀ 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 ਬਿਲਕੁਲ ਜੀ, ਬਿਲਕੁਲ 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 ਜੀ ਜੀ ਬਿਲਕੁਲ ਜੀ, ਬਿਲਕੁਲ। ਬਹੁਤ ਤਸੀਹੇ ਦਿੱਤੇ ਜੀ।
ਹਾਂਜੀ। ਸੋ ਭਾਈ ਸਾਹਿਬ, ਆਖਰ ਦੇ ਵਿੱਚ ਜਿਹੜੇ ਸਿੱਖੀ ਤੋਂ ਡੋਲ ਰਹੇ ਨੇ ਬਾਣਾ ਪਾ ਕੇ ਔਰ ਕਮੇਟੀਆਂ ਤੇ ਹੋਰਾਂ ਲੋਕਾਂ ਦੇ ਉੱਤੇ ਥੋਪ ਰਹੇ ਨੇ, ਤੇ ਜਿਹੜੇ ਅੱਜ ਡਿਪਰੈਸ਼ਨ ਦੇ ਵਿੱਚ ਨੇ, ਜਿਹੜੇ ਲੋਕ ਸਭ ਕੁਝ ਹੁੰਦਿਆਂ ਹੋਇਆਂ ਜਿਹਨੂੰ ਕਹਿ ਲਓ ਬਈ ਚਿਹਰੇ ਉਤਰੇ ਹੋਏ ਨੇ, ਉਹਨਾਂ ਨੂੰ ਚੰਦ ਲਫ਼ਜ਼ਾਂ 'ਚ ਆਖਰੀ ਸ਼ਬਦ ਕੀ ਕਹਿਣਾ ਚਾਹੋਗੇ?
ਜੀ ਜੀ
ਫਿਰ ਇੰਟਰਵਿਊ ਆਪਾਂ ਸਮਾਪਤ ਕਰਦੇ ਹਾਂ ਜੀ।
ਜੀ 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 ਉਹਨਾਂ ਮੇਰੇ ਸਾਰੇ ਵੀਰਾਂ ਨੂੰ, ਕਿਉਂਕਿ ਉਹ ਮੇਰੇ ਤੋਂ ਬਹੁਤ ਗੁਣੀ ਨੇ, ਬਹੁਤ ਵੱਡੇ ਨੇ, ਤੋ ਸਤਿਗੁਰੂ ਜੀ ਦੇ ਚਰਨਾਂ ਦਾ ਆਸਰਾ ਲੈ ਕੇ ਸਾਨੂੰ ਬਿਲਕੁਲ ਇਸ ਤਰੀਕੇ ਨਾਲ ਗੁਰੂ ਤੇ ਭਰੋਸਾ ਜਤਾਉਣਾ ਚਾਹੀਦਾ ਕਿ ਸੱਚੇ ਪਾਤਸ਼ਾਹ ਚੰਗਾ ਮੰਦਾ ਤੇਰਾ ਹੀ ਬੰਦਾ।
ਜੀ, ਜੀ, ਜੀ।
ਠੀਕ ਹੈ ਜੀ। ਸੋ ਉਹ ਤੇ ਭਰੋਸਾ ਰੱਖ ਕੇ ਸਤਿਗੁਰੂ ਜੀ ਦੇ ਨਾਲ ਆਪਣੀ ਗੁਰੂ ਸਾਹਿਬ ਜੀ ਦੇ ਮਹਾਰਾਜ ਜੀ ਦੇ ਬਾਣੀ ਦੇ ਨਾਲ ਜੁੜ ਕਰਕੇ ਆਪਣਾ ਜਿਹੜਾ ਜੀਵਨ ਬਤੀਤ ਕਰਨਾ ਚਾਹੀਦਾ।
ਭਾਈ ਸਾਹਿਬ, ਮੈਂ ਕਹੂੰਗਾ ਕੈਮਰਾ ਲੈ ਕੇ ਆਓ, ਥੋੜ੍ਹਾ ਜਿਹਾ ਨੇੜੇ ਵਿਖਾਓ। ਆਹ ਸੱਜੀ ਬਾਂਹ ਹੈ, 1995 ਤੋਂ ਇਸੇ ਤਰ੍ਹਾਂ ਚੱਲ ਰਹੇ ਨੇ।
ਜੀ ਜੀ
ਸੋ ਦੋਸਤੋ, ਦਰਸ਼ਕੋ, ਇਸ ਵੱਲ ਗੌਰ ਫਰਮਾਓ ਕਿ ਗੁਰੂ ਦੀ ਅਸਲ ਭੈ ਭਾਵਨੀ, ਭਾਣੇ ਦੇ ਵਿੱਚ ਰਹਿਣ ਦੀ ਜਿਹੜੀ ਮੁਜੱਸਮਾ ਆਪਣੇ ਸਾਹਮਣੇ ਭਾਈ ਗੁਰਪ੍ਰੀਤ ਸਿੰਘ ਹੋਣੀ ਖੜੇ ਨੇ, ਇਹਨਾਂ ਤੋਂ ਪ੍ਰੇਰਣਾ ਲਈਏ, ਗੁਰੂ ਤੋਂ ਲਈਏ ਆਸ਼ੀਰਵਾਦ। ਤੇ ਕੈਮਰੇ ਦੇ ਵਿੱਚ ਆਪਣੇ ਨਾਲ ਸਹਾਇਤਾ ਕਰ ਰਹੇ ਨੇ ਜੀ ਇਹਨਾਂ ਦਾ ਸਾਡੇ ਇਹ ਬਹੁਤ ਵਧੀਆ ਤਬਲੇ ਦੀ ਸੇਵਾ ਕਰਦੇ ਨੇ ਜੀ।
ਜੀ, ਗੁਰਪ੍ਰੀਤ ਸਿੰਘ ਇਹ ਵੀ ਮੇਰੇ ਸਰਨਾਮੀਆਂ ਨੇ, ਤਬਲੇ ਦੀ ਸੇਵਾ ਕਰਦੇ
ਸੋ ਇਹ ਸਾਡੀ ਅੱਜ ਕੈਮਰੇ ਦੇ ਵਿੱਚ ਵੀ ਹੈਲਪ ਕਰ ਰਹੇ ਨੇ। ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਦਿਨਾਂ 'ਚ ਦਰਸ਼ਕੋ, ਜਿਹੜੀਆਂ ਦਰਪੇਸ਼ ਸਮੱਸਿਆਵਾਂ ਨੇ ਭਾਈ ਸਾਹਿਬਾਂ ਨੂੰ, ਉਹਨਾਂ ਨਾਲ ਉਸ ਵਿਸ਼ੇ ਤੇ ਵੀ ਗੱਲ ਕਰਾਂਗੇ। ਪਰ ਅੱਜ ਸਿਰਫ ਇਹੀ ਸੀ ਕਿ ਸਬਰ ਸ਼ੁਕਰ ਦਾ ਤੇ ਚੜ੍ਹਦੀਕਲਾ ਦਾ ਜਿਹੜਾ ਸੰਦੇਸ਼ ਹੈ, ਆ ਦਿਨ ਚੱਲ ਰਹੇ ਨੇ ਤਾਂ ਪੰਜਵੇਂ ਪਾਤਸ਼ਾਹ ਦੀ ਜਿਹੜੀ ਗੱਲ ਕੀਤੀ ਹੈ ਜੂਨ 1984 ਦੇ, ਆਪਣੇ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੇ, ਉਹਨਾਂ ਬਾਰੇ ਸਾਨੂੰ ਹਰ ਵਕਤ ਜਿਹਨੂੰ ਕਹ ਲਓ ਚੇਤਿਆਂ ਦੇ ਵਿੱਚ ਰਹਿਣਾ ਚਾਹੀਦਾ ਤੇ ਅਸੀਂ ਫੇਰ ਨਹੀਂ ਡੋਲਾਂਗੇ। ਮੁਸ਼ਕਲਾਂ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਹੀਆਂ ਆਉਂਦੀਆਂ ਨੇ, ਆਉਂਦੀਆਂ ਰਹਿਣਗੀਆਂ। ਇਹਨਾਂ ਤੋਂ ਨਿਜਾਤ ਪਾਉਣ ਦਾ ਇੱਕੋ ਹੀ ਤਰੀਕਾ ਹੈ, ਗੁਰੂ ਸਾਹਿਬ ਦਾ ਇਤਿਹਾਸ ਔਰ ਗੁਰਬਾਣੀ ਸ਼ਬਦ ਦੀ ਰੋਸ਼ਨੀ। ਭਾਈ ਸਾਹਿਬ, ਤੁਹਾਡੇ ਕੀਮਤੀ ਸ਼ਬਦਾਂ ਦੇ ਲਈ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।